ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਦੋਸਤਾਂ ਮਿੱਤਰਾਂ ਨੂੰ। ਸੋ ਪਹਿਲਾਂ ਤਾਂ ਜੀ ਦੋਸਤੋ, ਆ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਆ ਹਨਾ, ਬਾਈ ਤੋਂ ਪੁੱਛਾਂਗੇ ਵੀ ਫੇਸਬੁੱਕ ਤੋਂ ਪੈਸੇ ਕਿਵੇਂ ਕਮਾਏ ਜਾਂਦੇ ਆ, ਠੀਕ ਆ? ਤੇ ਫੋਲੋਵਰ ਵੀ ਮਿਲ ਜਾਂਦੇ ਬਾਈ ਹੋਰਾਂ ਕੋਲੋਂ। ਸਾਰੀ ਗੱਲਬਾਤ ਕਰਦੇ ਆ ਆਪਾਂ ਵੀ ਮਤਲਬ ਬਾਹਲੀ ਮਿਹਨਤ ਕਰਨ ਦੀ ਲੋੜ ਨਹੀਂ। ਅ, ਪਹਿਲਾਂ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਕਿਵੇਂ ਕਾਕੂ, ਠੀਕ ਆ?
ਕੀ ਹਾਲ? ਵਧੀਆ ਵਧੀਆ ਬਾਈ, ਹਾਂ। ਅੱਛਾ ਬਾਈ, ਹੁਣ ਆਪਾਂ ਗੱਲ ਕਰਦੇ ਆ ਫੇਸਬੁੱਕ ਬਾਰੇ ਹਨਾ, ਤੇ ਵੀ ਪੇਜ ਤੇ ਫੋਲੋਵਰ ਆਪਾਂ ਕਿਵੇਂ ਵਧਾ ਸਕਦੇ ਆ, ਕੀ ਗੱਲਬਾਤ ਆ, ਸਾਰੀ ਬਾਈ ਸਾਨੂੰ ਜਾਣਕਾਰੀ ਦੇ ਦਿਓ।
ਇਹਦੇ ਵਿੱਚ ਕਾਕੂ ਕੀ ਹੁੰਦਾ ਨਾ, ਜਿਵੇਂ ਆਪਣਾ ਅਲੱਗ ਤੋਂ ਇੱਕ ਤਾਂ ਆਈਡੀ ਬਣੀ ਹੁੰਦੀ ਆ ਫੇਸਬੁੱਕ ਤੇ।
ਠੀਕ ਆ ਬਾਈ।
ਫੇਸਬੁੱਕ ਤੇ ਅਰਨਿੰਗ ਹੁੰਦੀ ਆ, ਆਈਡੀ ਤੇ ਵੀ ਹੋ ਜਾਂਦੀ ਆ, ਪੇਜ ਤੇ ਵੀ ਹੁੰਦੀ ਆ, ਪਰ ਕੀ ਆ ਨਾ, ਜਿਹੜਾ ਫੇਸਬੁੱਕ ਆਈਡੀ ਹੈ ਉਹਦੇ ਵਿੱਚ ਅਰਨਿੰਗ 'ਚ ਮਤਲਬ ਪੇਜ ਦੇ ਮੁਕਾਬਲੇ ਬਹੁਤ ਘੱਟ ਹੁੰਦੀ ਆ।
ਹੂੰ ਹੂੰ ਅੱਛਾ।
ਇਸ ਕਰਕੇ ਜਿਹੜੇ ਮਤਲਬ ਨਵੇਂ ਯੂਟਿਊਬਰ ਨੇ ਜਾਂ ਬਲੌਗਰ ਨੇ, ਵੀਡੀਓ ਬਣਾਉਣ ਲੱਗਦੇ ਆ, ਉਹ ਕੀ ਕਰਦੇ ਨੇ, ਆਪਣੀ ਹੀ ਆਈਡੀ ਨੂੰ ਬਦਲ ਕੇ ਪੇਜ ਬਣਾ ਲੈਂਦੇ ਆ।
ਹੂੰ ਅੱਛਾ।
ਉਹਦੇ ਵਿੱਚ ਉਹਨਾਂ ਨੂੰ ਦਿੱਕਤਾਂ ਪਰੇਸ਼ਾਨੀਆਂ ਬਾਹਲੀਆਂ ਆਉਂਦੀਆਂ, ਅਰਨਿੰਗ ਉਹ ਤੇ ਘੱਟ ਆਉਂਦੀ ਹੈ।
ਠੀਕ ਆ ਬਾਈ। ਹੂੰ
ਇਸ ਲਈ ਮੈਂ ਵੀ ਸਾਰਿਆਂ ਨੂੰ ਇਹੀ ਸਲਾਹ ਦੇਊਂਗਾ ਵੀ ਤੁਸੀਂ ਭਾਈ ਆਪਦਾ ਅਲੱਗ ਤੋਂ ਇੱਕ ਪੇਜ ਕ੍ਰੀਏਟ ਕਰੋ, ਪੇਜ ਕ੍ਰੀਏਟ ਕਰਕੇ ਉਹ ਤੇ ਕੰਮ ਕਰੋ, ਠੀਕ ਹੈ?
ਹੂੰ ਠੀਕ ਆ।
ਫੋਲੋਅਰ ਉਹ ਤੇ ਜਿੰਨੇ ਚਾਹੀਦੇ ਨੇ ਆਪਾਂ ਦੇ ਦਿਆਂਗੇ, ਕੋਈ ਗੱਲ ਨਹੀਂ, ਬਹੁਤ ਘੱਟ ਰੇਟ ਤੇ ਦੇ ਦਿਆਂਗੇ।
ਅੱਛਾ।
ਜਿਵੇਂ ਲੋਕ ਪੈਸਾ ਵੱਢਦੇ ਨੇ, ਠੀਕ ਹੈ, ਆਪਾਂ ਉਵੇਂ ਨਹੀਂ, ਆਪਾਂ ਜੈਨੂਇਨ ਜਿਹੇ ਰੇਟ 'ਚ, ਮਤਲਬ ਜਿੰਨੇ ਕੁ ਆਪਾਂ ਨੂੰ ਰੁਪਈਏ ਲੱਗਣਗੇ, ਥੋੜ੍ਹਾ ਜਿਹਾ ਮਾਰਜਨ ਰੱਖ ਕੇ ਉਸ ਹਿਸਾਬ ਨਾਲ ਆਪਾਂ ਦੇ ਦਾਂਗੇ ਫੋਲੋਅਰ।
ਹੂੰ ਹਾਂ, ਬਿਲਕੁਲ। ਹਾਂ, ਤੇ ਬਾਕੀ ਦੂਜਾ ਨੰਬਰ ਬਾਈ, ਓਰੀਜਨਲ ਤੁਹਾਨੂੰ ਫੋਲੋਵਰ ਮਿਲਣਗੇ, ਨਹੀਂ ਹੈਗਾ ਹਨਾ ਮਤਲਬ ਵੀ ਜਦੋਂ ਆਪਾਂ ਪੈਸੇ ਲੈ ਲਏ ਵੀ ਗਲਤ ਕੰਮ ਹੋਣਾ, ਬਿਲਕੁਲ ਜਮਾ ਓਰੀਜਨਲ ਫੋਲੋਵਰ ਮਿਲਣਗੇ, ਠੀਕ ਆ? ਤੇ ਪੂਰਾ ਗਾਰੰਟੀ ਵਾਲਾ ਕੰਮ ਆ ਬਾਈ ਹੋਰਾਂ ਦਾ, ਤੇ ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਬਾਈ ਹੋਰਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ, ਸਕਰੀਨ ਤੇ ਆਪਾਂ ਨੰਬਰ ਚਲਾਵਾਂਗੇ। ਤੇ
ਰੀਜਨਲ ਦੀ ਦਾ ਗੱਲ ਰੀਜਨਲ ਦੀ ਗੱਲ ਇਹ ਆ ਗਈ ਬਈ, ਜੇ ਉਹ ਕਹਿਣਗੇ ਵੀ ਮੈਨੂੰ ਤਾਂ ਵੀ ਬਠਿੰਡੇ ਦੇ ਚਾਹੀਦੇ ਨੇ, ਬਠਿੰਡੇ ਦੇ ਆਹ ਪਿੰਡ ਦੇ ਚਾਹੀਦੇ ਆ, ਠੀਕ ਹੈ, ਜੇ ਉਹਨਾਂ ਨੇ ਪਿੰਡ ਵੀ ਦੱਸਤਾ ਨਾ ਵੀ ਸਾਨੂੰ ਤਾਂ ਬੀਬੀ ਵਾਲੇ ਪਿੰਡ ਦੇ ਚਾਹੀਦੇ ਆ, ਅਸੀਂ ਬੀਬੀ ਵਾਲੇ ਦੇ ਫੋਲੋਅਰ ਵੀ ਦੇ ਦਾਂਗੇ, ਠੀਕ ਆ।
ਅੱਛਾ, ਠੀਕ ਆ, ਹਾਂ, ਠੀਕ ਆ, ਠੀਕ ਆ। ਲਓ ਵੀ ਮਿੱਤਰੋ, ਹੋਰ ਆਪਾਂ ਨੂੰ ਕੀ ਚਾਹੀਦਾ, ਜਿਵੇਂ ਕਹਿੰਦੇ ਹੁੰਦੇ ਆ ਹਨਾ।
ਹਾਂ
ਤੇ ਜਿਹੜੇ ਵੀ ਮਤਲਬ ਸ਼ਹਿਰ ਦੇ ਕਹੋਗੇ, ਜਿਹੜੇ ਪਿੰਡ ਦੇ ਕਹੋਗੇ, ਭਾਵੇਂ ਯਾਰ ਕੈਨੇਡਾ ਅਮਰੀਕਾ ਦੇ ਲੈ ਲਓ, ਉਹ ਵੀ ਤੁਹਾਨੂੰ ਮਿਲਣਗੇ ਬਾਈ ਹਨਾ।
ਹਾਂ, ਮਿਲ ਜਾਣਗੇ, ਮਿਲ ਜਾਣਗੇ, ਮਿਲ ਜਾਣਗੇ, ਓਰੀਜਨਲ ਪੰਜਾਬੀ ਮਿਲਣਗੇ।
ਠੀਕ ਆ, ਠੀਕ ਆ, ਇੱਕ
ਪਹਿਲਾਂ ਚੈੱਕ ਵੀ ਕਰਾ ਦਿੰਦੇ ਆਪਾਂ ਤਾਂ ਵੀ ਪਹਿਲਾਂ ਚੈੱਕ ਕਰ ਲਓ, ਦੇਖ ਲਓ, ਜੇ ਤੁਹਾਡੇ ਪਸੰਦ ਆਉਂਦੇ ਆ ਸਾਤੋਂ ਕੰਮ ਫੇਰ ਕਰਾਓ, ਪਹਿਲਾਂ ਚੈੱਕ ਕਰ ਲਓ।
ਠੀਕ ਆ ਬਾਈ। ਅੱਛਾ, ਜੇ ਹੁਣ ਕਈ ਵਾਰੀ ਕਈ ਭਰਾਵਾਂ ਨੂੰ ਹੁੰਦਾ ਵੀ ਆਪਣੇ ਕੋਲੇ ਬਸ ਵੀ ਥੋੜੀ ਜਿਹੀ ਮਿਹਨਤ ਕਰਨੀ ਵੀ ਸਿੱਧੇ ਪੈਸੇ ਆਉਣ ਲੱਗ ਜਾਣ ਹਨਾ, ਵੀ ਮੈਨੂੰ ਬਣਿਆ ਬਣਾਇਆ ਪੇਜ ਮਿਲ ਜੇ, ਬਣਿਆ ਬਣਾਇਆ ਹੀ ਮਿਲ ਜਾਂਦਾ ਬਾਈ?
ਹਾਂ, ਪੇਜ ਆਪਣੇ ਕੋਲੇ ਹੈਗੇ ਨੇ ਬਣੇ ਹੋਏ, ਬਣਿਆ ਬਣਾਇਆ ਵੀ ਪੇਜ ਦੇ ਦਿੰਦੇ, ਪਰ ਅਸੀਂ ਅਗਲੇ ਨੂੰ ਰਾਏ ਇਹ ਦਿੰਦੇ ਹੁੰਦੇ ਆ ਵੀ ਤੁਸੀਂ ਭਾਈ ਮਿਹਨਤ ਕਰਕੇ ਹਨਾ ਵੀ ਆਪਦਾ ਕੋਈ ਵਧੀਆ ਕੰਟੈਂਟ ਪਾ ਕੇ ਫੇਰ ਅੱਗੇ ਆਓ, ਠੀਕ ਹੈ।
ਅੱਛਾ, ਠੀਕ ਆ। ਅੱਛਾ,
ਮੁੱਲ ਦਾ ਤਾਂ ਬਾਈ ਹੁਣ ਤੁਹਾਨੂੰ ਪਤਾ ਹੀ ਹੈ ਕਾਕੂ, ਸਾਰਾ ਕੁਝ ਮਿਲ ਜਾਂਦਾ, ਪੇਜ ਮੋਨੇਟਾਈਜ਼ ਕਰਿਆ ਹੋਇਆ ਹੀ ਮਿਲ ਜਾਂਦਾ।
ਬਿਲਕੁਲ। ਠੀਕ ਆ।
ਤੁਸੀਂ ਮੋਨੇਟਾਈਜ਼ ਕਰੇ ਹੋਏ ਪੇਜ ਤੇ ਦਸ ਹਜ਼ਾਰ ਰੁਪਈਆ ਲਾਓਗੇ, ਪਰ ਉਹ ਤੋਂ ਦਸ ਹਜ਼ਾਰ ਕਮਾਓਗੇ ਤੁਸੀਂ ਦੋ ਤਿੰਨ ਸਾਲਾਂ 'ਚ, ਉਹਦਾ ਕੀ ਫਾਇਦਾ ਬਾਈ ਫਿਰ ਐਵੇਂ ਪੈਸੇ ਲਾਉਣ ਦਾ?
ਹੂੰ ਠੀਕ ਆ ਬਾਈ, ਸਹੀ ਗੱਲ ਆ ਬਾਈ।
ਹਾਂ
ਤੇ ਇੱਕ ਮੈਂ ਹੋਰ ਵੀ ਬਾਈ ਦੀ ਰਾਏ ਲੈਣਾ, ਕਿਉਂਕਿ ਵੀਡੀਓ ਹੁਣ ਸਾਡੀ ਬਹੁਤ ਵੱਡੀ ਬਣ ਜੂ। ਇੱਕ ਬਾਈ ਆਪਾਂ ਕਾਹਲ ਬਹੁਤ ਕਰਦੇ ਹਾਂ ਨਾ, ਜਦੋਂ ਚਲੋ ਪੇਜ ਆਪਣਾ ਬਣ ਜਾਂਦਾ ਹਨਾ, ਵੀ ਇਹ ਮਤਲਬ ਦੁਨੀਆ ਤੇ ਕੀ ਨਹੀਂ ਹੁੰਦਾ, ਪੇਜ ਆਪਣਾ ਬਣ ਜਾਂਦਾ, ਤੇ ਕਈ ਕੁੜੀਆਂ ਕਈ ਮੁੰਡੇ ਮਤਲਬ ਜਲਦਬਾਜ਼ੀ 'ਚ ਹਨਾ, ਮਤਲਬ ਆਪਾਂ ਕਹਿੰਦੇ ਵੀ ਆਪਾਂ ਆਈਫੋਨ ਹੀ ਲੈਣਾ, ਠੀਕ ਆ, ਤੇ ਵੀ ਉਹਨਾਂ ਨੂੰ ਪਹਿਲਾਂ ਆਈਫੋਨ ਲਿਆਉਣ 'ਚ ਫਾਇਦਾ ਜਾਂ ਬਾਈ ਨਹੀਂ ਫਾਇਦਾ?
ਹੂੰ ਨਹੀਂ ਫਾਇਦਾ ਬਾਈ ਜੀ।
ਅੱਛਾ।
ਜਿਹੜੀ ਵੀਡੀਓ ਚੱਲਦੀ ਹੈ ਨਾ, ਵੀਡੀਓ ਕਾਹਦੇ ਸਹਾਰੇ ਚੱਲਦੀ ਹੈ?
ਹੂੰ
ਕੰਟੈਂਟ ਦੇ ਸਹਾਰੇ, ਠੀਕ ਹੈ ਨਾ?
ਠੀਕ ਆ।
ਜੇ ਤੁਹਾਡਾ ਕੰਟੈਂਟ ਵਧੀਆ ਹੋਊਗਾ, ਚਾਹੇ ਬਾਈ ਉਹ ਤੁਸੀਂ ਪੰਜ ਹਜ਼ਾਰ ਦਸ ਹਜ਼ਾਰ ਫੋਨ ਤੇ ਵੀਡੀਓ ਬਣਾਈ ਆ, ਉਹ ਵੀਡੀਓ ਚੱਲੂਗੀ, ਠੀਕ ਹੈ ਨਾ।
ਹਾਂ, ਠੀਕ ਹੈ ਬਾਈ। ਹਾਂ।
ਇਹਦੇ ਵਿੱਚ ਨਾ ਤਾਂ ਤੁਹਾਡੇ ਫੋਲੋਅਰ ਮੈਨੇ ਕਰਦੇ ਆ, ਨਾ ਤੁਹਾਡਾ ਮੋਬਾਈਲ ਮੈਨੇ ਕਰਦਾ।
ਹੂੰ ਹੂੰ
ਜੇ ਤੁਹਾਡਾ ਕੰਟੈਂਟ ਵਧੀਆ ਤਾਂ ਬਾਈ ਉਹ ਚੱਲੂਗੀ, ਠੀਕ ਹੈ।
ਠੀਕ ਹੈ ਬਾਈ।
ਚਾਹੇ ਉਹ ਤੁਸੀਂ ਤੁਸੀਂ ਐਂ ਕਰੋ, ਆਈਫੋਨ ਤੇ ਵੀਡੀਓ ਬਣਾ ਲਓ, ਇੱਥੇ ਉਹੀ ਕੁਝ ਬੋਲ ਦਿਓ ਹਨਾ, ਗਾਲਾਂ ਜਿਹੀਆਂ ਦੇ ਦਿਓ ਕੁਝ, ਜਮਾਂ ਨਹੀਂ ਚੱਲਦੀ ਬਈ ਉਹ, ਜਦੋਂ ਉਹਦੇ ਵਿੱਚ ਹੈ ਹੀ ਨਹੀਂ ਕੁਝ, ਕੱਲਾ ਆਈਫੋਨ ਕੀ ਕਰੂਗਾ?
ਹੂੰ ਜਮਣ ਚੱਲਦੇ, ਸਹੀ ਗੱਲ ਹੈ। ਉਹ ਕਹਿੰਦੇ ਜਿਵੇਂ ਕੱਢਣ ਪਾਉਣ ਨੂੰ ਕੁਛ ਹੈ ਹੀ ਨਹੀਂ ਬਾਈ, ਹਨਾ? ਜੇ ਆਪਾਂ ਕੋਈ ਚੰਗੀ ਚੀਜ਼ ਪਾਵਾਂਗੇ ਤਾਂ ਆਪ ਹੀ ਚੱਲੂਗੀ, ਮਾੜੇ ਤੇ ਵੀ ਚੱਲੂ।
ਹਾਂ, ਤਾਂ ਉਹ ਮਾੜੇ ਤੇ ਵੀ ਚੱਲੂ, ਮਾੜੇ ਫੋਨ ਤੇ ਵੀ ਚੱਲ ਪੂਗੀ, ਚਾਹੇ ਮੈਕ ਲੱਗੇ ਆ ਚਾਹੇ ਨਹੀਂ ਲੱਗੇ।
ਬਿਲਕੁਲ। ਹੂੰ ਇਹ ਵੀ ਮਿੱਤਰੋ ਮੈਂ ਵੀਡੀਓ ਦਾ ਸਵਾਲ ਬਾਈ ਨੂੰ ਤਾਂ ਪੁੱਛਿਆ ਵੀ ਕਈ ਭੈਣ ਭਰਾ ਕਹਿੰਦੇ ਵੀ ਸਾਡੇ ਕੋਲ ਤਾਂ ਆਈਫੋਨ ਹੋਵੇ ਫੇਰ ਆਪਾਂ ਮਤਲਬ ਹਨਾ ਵੀਡੀਓ ਬਣਾਈਏ।
ਹੂੰ
ਤੇ ਇੱਕ ਮੈਂ ਹੋਰ ਤੁਹਾਨੂੰ ਕਹਿਣਾ ਚਾਹਣਾ, ਕਿਉਂਕਿ ਕਈ ਵਾਰ ਕੀ ਹੁੰਦਾ ਨਾ ਮਿੱਤਰੋ, ਬੰਦੇ ਦਾ ਜੀ ਅੱਕ ਜਾਂਦਾ, ਕਿਉਂਕਿ ਬਹੁਤ ਮੁੰਡੇ ਇਹੋ ਜਿਹੇ ਨੇ ਜਿਹੜੇ ਪੇਜ ਬਣਾਉਂਦੇ ਆ, ਮਤਲਬ ਹਨਾ ਬਾਅਦ ਦੇ ਵਿੱਚ ਕਹਿੰਦਾ ਬਈ ਯਾਰ ਸਾਥੋਂ ਨਹੀਂ, ਕਿਉਂਕਿ ਬਈ ਥੋੜੀ ਮਿਹਨਤ ਤਾਂ ਕਰਨੀ ਪੈਂਦੀ ਆ ਬਾਈ, ਹਨਾ?
ਕਰਨੀ ਪੈਂਦੀ ਹੈ ਬਾਈ, ਪਰ ਕੀ ਹੁੰਦਾ ਨਾ, ਮਿਹਨਤ ਤਾਂ ਚਲੋ ਅਗਲਾ ਕਰਦਾਗਾ ਤੇ ਪਰ ਚੀਜ਼ ਇੱਥੇ ਕੀ ਆ, ਗਲਤ ਚੀਜ਼ ਚੱਲਦੀ ਆ, ਸਹੀ ਚੀਜ਼ ਬਾਈ ਚੱਲਦੀ ਨਹੀਂ, ਠੀਕ ਹੈ।
ਹਾਂ। ਹੂੰ ਗਲਤ ਚੀਜ਼ ਚੱਲਦੀ ਆ, ਬਿਲਕੁਲ, ਟਾਈਮ ਲੱਗਦਾ।
ਕੱਲ੍ਹ ਉਹ ਮੁੰਡਾ ਆਇਆ ਸੀ ਮੇਰੇ ਕੋਲੇ, ਜਿਹੜੀ ਉਹ ਵੀਡੀਓ ਵਾਇਰਲ ਹੁੰਦੀ ਹੁੰਦੀ ਹੈ, ਉਹ ਨੂਰ ਦੀ ਮੰਮਾ ਵਾਲਾ, ਆਉਂਦੀਆਂ ਨੇ ਵੀਡੀਓ ਉਹਦੀਆਂ ਨੂਰ ਦੀ ਮੰਮਾ ਵਾਲਾ, ਠੀਕ ਹੈ।
ਹੂੰ ਅੱਛਾ। ਹਾਂ
ਬਾਈ ਜੀ ਕਹਿੰਦਾ ਮੈਂ ਚੰਗੀਆਂ ਵੀਡੀਓ ਵੀ ਪਾਈਆਂ, ਹੁਣ ਵੀ ਚੰਗੀ ਹੀ ਪਾਉਂਦਾ ਵੈਸੇ ਤਾਂ ਉਹ ਉਹ ਕਹਿੰਦਾ ਮੈਂ ਚੰਗੀਆਂ ਵੀਡੀਓ ਵੀ ਪਾਈਆਂ, ਠੀਕ ਹੈ, ਪਰ ਕਹਿੰਦਾ ਮੇਰੀ ਚੱਲਦੀ ਆਹ ਵੀਡੀਓ ਹੈ, ਮੈਂ ਕਹਿੰਦਾ ਕਹਿੰਦਾ ਉਹੀ ਪਾਉਂ।
ਹਾਂ ਹਾਂ। ਹੂੰ
ਜਦੋਂ ਕਹਿੰਦਾ ਵੀ ਸਹੀ ਵੀਡੀਓ ਮੇਰੀਆਂ ਆਹ ਪਈਆਂ ਨੇ, ਸੌ ਤੇ ਖੜੀ ਹੈ, ਕੋਈ ਡੇਢ ਸੌ ਤੇ ਖੜੀ ਹੈ, ਠੀਕ ਹੈ।
ਸਹੀ ਗੱਲ ਆ, ਬਿਲਕੁਲ। ਹੂੰ
ਜਦੋਂ ਕਹਿੰਦਾ ਮੈਂ ਆਹ ਵੀਡੀਓ ਪਾ ਦਿਆਂ, ਕਹਿੰਦਾ ਇਹ ਚੱਲ ਪਾਉਂਦੀ ਹੈ।
ਇਹ ਚੱਲ ਪਾਉਂਦੀ ਆ।
ਹਾਂ, ਪਰ ਉਹਦੇ ਵਿੱਚ ਬਈ ਦੇਖਣ ਵਾਲਿਆਂ ਦਾ ਨਜ਼ਰੀਆ ਹੀ ਮਾੜਾ ਜਦੋਂ ਹਨਾ, ਦੇਖਣ ਨੂੰ ਕੀ ਹੈ, ਚਲੋ ਉਹ ਆਪਦੀ ਆਪਦੀ ਲੇਡੀ ਦੀ ਵੀਡੀਓ ਦਿਖਾਉਂਦਾ ਹੈ, ਵਧੀਆ ਉਹਦੇ ਕੱਪੜੇ ਪਾਏ, ਕੋਈ ਐ ਨਹੀਂ ਹੈਗਾ ਅੱਧੀਆਂ ਬਾਹਾਂ ਵਾਲੇ ਆ ਜਾਂ ਕਿਵੇਂ ਆ ਹਨਾ, ਜਾਂ ਟੀ-ਸ਼ਰਟ ਨਾ, ਵਧੀਆ ਉਹਦੇ ਕੱਪੜੇ ਪਾਏ ਹੁੰਦੇ ਆ, ਪਰ ਜਦੋਂ ਬਈ ਆਪਣਾ ਨਜ਼ਰੀਆ ਹੀ ਮਾੜਾ ਦੇਖਣ ਵਾਲਿਆਂ ਦਾ, ਠੀਕ ਹੈ, ਇਹਦੇ ਵਿੱਚ ਉਹਦੀ ਗਲਤੀ ਨਹੀਂ ਹੈਗੀ, ਵੀਡੀਓ ਨੇ ਚੰਗੀਆਂ ਵੀ ਪਾਈਆਂ, ਉਹ ਚੱਲੀਆਂ ਨਹੀਂ ਬਈ, ਉਹ ਕੀ ਕਰੇ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ। ਹਾਂ ਹਾਂ ਹਾਂ। ਬਿਲਕੁਲ ਬਿਲਕੁਲ ਬਿਲਕੁਲ। ਹਾਂ, ਬਾਕੀ ਹੋਰ ਹੈ ਨਾ ਬਾਈ, ਜਿਹੇ ਜਿਹਾ ਆਪਾਂ ਹਨਾ ਮਤਲਬ ਚੀਜ਼ ਦਿਖਾਵਾਂਗੇ ਆਪਾਂ, ਫਿਰ ਮੂਹਰਲੇ ਸਰੋਤੇ ਮਤਲਬ ਉਹੀ ਜੁੜਦੇ ਆ।
ਅਸੀਂ ਹੁਣ ਨਵੀਂ ਸਾਡੇ ਕੋਲੇ ਨਵੇਂ ਬਈ ਕਲਾਸ ਵਾਲੇ ਆਉਂਦੇ ਨੇ, ਅਸੀਂ ਉਹਨਾਂ ਨੂੰ ਇਹੀ ਰਾਏ ਦਿੰਦੇ ਆ ਵੀ ਵੀ ਭਾਈ ਤੁਸੀਂ ਇਹੋ ਜਿਹੀ ਚੀਜ਼ ਅਪਲੋਡ ਕਰੋ, ਜਦੋਂ ਤੁਸੀਂ ਬਾਹਰ ਕੇ ਜਾਓ, ਖੁੰਡ ਤੇ ਬੈਠੋ, ਤੁਹਾਨੂੰ ਕੋਈ ਝੇਡਾ ਨਾ ਕਰੇ, ਠੀਕ ਹੈ, ਇਹੋ ਜਿਹੀ ਵੀਡੀਓ ਅਪਲੋਡ ਕਰੋ, ਠੀਕ ਹੈ।
ਹੂੰ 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 ਝੇੜਾ ਨਾ ਕਰੀ। ਠੀਕ ਆ, ਠੀਕ ਆ।
ਗੰਦ ਪਾ ਕੇ ਤਾਂ ਬਈ ਕਿੰਨੇ ਮਰਜ਼ੀ ਪੈਸੇ ਕਮਾ ਲਾ, ਇਹ ਹੈ।
ਬਿਲਕੁਲ ਬਿਲਕੁਲ ਬਿਲਕੁਲ। ਉਹੀ ਗੱਲ ਆ ਬਾਈ, ਚੰਗਾ ਬਣਨਾ ਬਹੁਤ ਔਖਾ, ਮਾੜਾ ਤਾਂ ਬਾਈ ਕਿਸੇ ਦੇ ਲੱਪੜ ਮਾਰ ਕੇ ਤੇ ਹਨਾ ਗਲ ਪੈ ਜਾ, ਉਹੀ ਗਾਲ ਕੱਢ ਦੇ, ਮਾੜਾ ਤਾਂ ਜਦੋਂ ਮਰਜ਼ੀ ਬਣਾ, ਚੰਗਾ ਬਣਨਾ ਬਹੁਤ ਔਖਾ ਮਿੱਤਰੋ, ਹਨਾ?
ਹੂੰ
ਸੋ ਵੀਡੀਓ ਨੂੰ ਸ਼ੇਅਰ ਕਰੋ ਦੱਬ ਕੇ। ਤੇ ਬਾਕੀ ਬਾਈ ਤੁਹਾਨੂੰ ਮਿਲਣਾ ਹੋਵੇ ਕਿਹੜੀ ਜਗ੍ਹਾ ਮਿਲ ਸਕਦੇ ਫਿਰ?
ਮਾਨਸਾ ਬਾਈ ਜੀ, ਰਣਜਿੱਤੇ ਚੌਂਕ 'ਚ ਆਪਣਾ ਦਫ਼ਤਰ ਹੈ, ਰਣਜਿੱਤੇ ਵਾਲਾ ਚੌਂਕ ਮਾਨਸਾ, ਤੇ ਤਿਰਾਸੀ ਛੇ ਸੌ ਸੱਤ ਅਠਾਹਠ ਨੌ ਸੌ ਇਕਹੱਤਰ ਇਹ ਆਪਣਾ ਨੰਬਰ ਹੈ।
ਅੱਛਾ, ਠੀਕ ਆ। ਹੂੰ
ਫੋਨ ਕਰਕੇ ਬਈ ਕਦੋਂ ਮਰਜ਼ੀ ਆ ਸਕਦੇ ਆ।
ਹਾਂ, ਜਦੋਂ ਮਰਜ਼ੀ ਆ ਸਕਦੇ ਹੋ ਤੇ।
ਕਿਸੇ ਪੇਜ ਦੀ ਸੈਟਿੰਗ ਬਾਰੇ ਪੁੱਛਣਾ ਕੋਈ, ਇਹ ਨੰਬਰ ਤੇ ਸਕਰੀਨਸ਼ਾਟ ਭੇਜ ਕੇ ਮਤਲਬ ਕੋਈ ਮਰਜ਼ੀ ਸੈਟਿੰਗ ਕਰਾ ਸਕਦਾ।
ਹੂੰ ਅੱਛਾ। ਹਾਂ, ਤੇ ਕਈ ਭਰਾਵਾਂ ਕੋਲੇ ਪੇਜ ਪਹਿਲਾਂ ਬਣੇ ਹੁੰਦੇ ਹੈਗੇ, ਜੇ ਉਹਦੀ ਵੀ ਸੈਟਿੰਗ ਕਰਾਉਣੀ ਉਹ ਵੀ ਕਰਾ ਸਕਦੇ ਹੋ। ਇਹ ਨਹੀਂ ਹੈਗਾ ਨਾ ਵੀ ਇੱਕ ਤੇ ਇਹ ਹੁੰਦਾ ਨਾ ਵੀ ਯਾਰ ਬਾਈ ਸਾਥੋਂ ਨਹੀਂ ਬਣਵਾਇਆ, ਕੋਈ ਚੱਕਰ ਨਹੀਂ ਹੈਗਾ। ਜੇ ਭਰਾ ਕੋਈ ਪਹਿਲਾਂ ਬਣਾਈ ਬੈਠਾ ਤੇ ਉਹਦੀ ਸੈਟਿੰਗ ਬਾਈ ਤੋਂ ਕਰਵਾ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਬੰਦੇ ਨਰਮੀ ਆ, ਪੂਰਾ ਘੈਂਟ ਕੰਮ ਆ। ਤੇ ਬਾਕੀ ਤੁਸੀਂ
ਇੱਕ ਬਾਈ ਜੀ ਕੀ ਹੈ ਨਾ, ਇੱਕ ਆਪਣੀ ਜਿਹੜੀ ਪਹਿਲਾਂ ਕਲਾਸਾਂ ਲੱਗਦੀਆਂ ਹੁੰਦੀਆਂ ਸੀ, ਹੁਣ ਉਹ ਚਲੋ ਬਾਈ ਗੁਰੀ ਕੋਲੇ ਵੀ ਟਾਈਮ ਹੈ ਨਹੀਂਗਾ ਹਨਾ, ਉਹ ਵੀ ਚਲੋ ਵੀਡੀਓ ਕਰਦੇ ਰਹਿੰਦੇ ਨੇ, ਤੇ ਆਪਾਂ ਜਿਹੜੀ ਉਹ ਕਲਾਸ ਆ, ਹੁਣ ਸਪੈਸ਼ਲ ਕਲਾਸ ਵੀ ਲਾ ਦਿੰਦੇ ਆ।
ਹੂੰ ਹੂੰ ਹੂੰ
ਚਲੋ ਹਾਂ, ਕੋਈ ਬਾਹਰੋਂ ਆਇਆ ਹੁੰਦਾ ਜਾਂ ਕੋਈ ਇੱਧਰ ਹੀ ਪੰਜਾਬ ਦਾ ਗਾ, ਉਹ ਕਹਦੇ ਵੀ ਯਾਰ ਮੇਰੇ ਕੋਲ ਤਾਂ ਟਾਈਮ ਨਹੀਂ ਬਾਈ, ਮੈਂ ਤਾਂ ਵੀ ਆਹ ਹਫ਼ਤੇ ਦੇ ਵਿੱਚ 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 ਤੁਸੀਂ ਬੁਲਾਓ, ਅਸੀਂ ਉਹਨੂੰ ਹਫ਼ਤੇ ਵਿੱਚ ਉੱਥੇ ਸੱਦ ਲਾਂਗੇ।
ਅੱਛਾ। ਹੂੰ। ਠੀਕ ਆ। ਠੀਕ ਆ ਬਾਈ।
ਠੀਕ ਹੈ ਜੀ, ਇੱਕ ਦਿਨ ਦਫ਼ਤਰ ਆ ਕੇ ਬੈਠ ਕੇ ਸਾਡੇ ਨਾਲ ਦੋ ਘੰਟੇ ਅਸੀਂ ਉਹਨੂੰ ਸਾਰਾ ਸਮਝਾ ਦਿਆਂਗੇ।
ਹੂੰ।
ਠੀਕ ਹੈ, ਆਪਾਂ ਉਹ ਕਲਾਸ ਵੀ ਲਾ ਦਿੰਦੇ ਹਾਂ, ਸਪੈਸ਼ਲ ਕਲਾਸ।
ਠੀਕ ਠੀਕ ਆ ਬਾਈ।
ਹੂੰ।
ਤੇ ਲਓ ਵੀ ਮਿੱਤਰੋ, ਵੀਡੀਓ ਵਧੀਆ ਲੱਗੀ ਸ਼ੇਅਰ ਕਰੋ। ਬਿਲਕੁਲ ਜੈਨੂਅਨ ਕੰਮ ਆ, ਪੂਰੀ ਘੈਂਟ ਗੱਲਬਾਤ ਆ ਗੀ, ਕੋਈ ਠੱਗਾ ਠੋਰੀ ਨਹੀਂ ਗੀ, ਪੂਰਾ ਇੱਕ ਨੰਬਰ ਕੰਮ ਦੇ ਵਿੱਚ ਮਤਲਬ ਤੁਹਾਨੂੰ ਚੀਜ਼ ਦੇਖਣ ਨੂੰ ਮਿਲੂਗੀ ਉਹਨੂੰ। ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਜਿੰਨਾ ਹੋ ਸਕਦਾ, ਤੇ ਜਦੋਂ ਬਾਈ ਨੂੰ ਤੁਸੀਂ ਮਰਜ਼ੀ ਆ ਕੇ ਮਿਲ ਸਕਦੇ ਹੋ, ਠੀਕ ਆ। ਤੇ ਦਫ਼ਤਰ ਬਾਈ ਦਾ ਬਣਿਆ ਹੋਇਆ ਹੈਗਾ, ਠੀਕ ਆ। ਤੇ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।